ਨਹੀਂ, ਫਿਰ ਕੋਈ ਮੁਸ਼ਕਲ ਨਹੀਂ ਆਏਗੀ ਤੇ ਸਾਨੂੰ ਚੋਣ ਨਿਸ਼ਾਨ ਤੇ ਪਹਿਲੀ ਵਾਰ ਚੋਣ ਲੜਨ ਦਾ ਮੌਕਾ ਮਿਲਿਆ, ਇਹਦੇ ਕਰਕੇ ਸਾਡੇ ਹੌਸਲੇ ਬੁਲੰਦ ਹੈ।
ਹੂੰ। ਹੂੰ। ਜੀ।
ਹਾਂਜੀ।
ਪਹਿਲਾਂ ਸਤਾਨਵੇਂ ਦੇ ਵਿੱਚ ਚੋਣ ਹੋਈ ਸੀ ਜਦੋਂ, ਉਦੋਂ ਬਲਾਕ ਸੰਮਤੀ ਦੇ ਕੋਈ ਤੁਹਾਡੇ ਇਸ ਬਲਾਕ ਚੋਂ ਖੜਾ ਹੋਇਆ ਸੀ?
ਸਤਾਨਵੇਂ ਦੇ ਵਿੱਚ ਨਹੀਂ, ਆਪਣੇ ਇੱਥੋਂ ਨਹੀਂ ਹੋਇਆ ਸੀ ਜੀ।
ਹੂੰ।
ਉਸ ਤੋਂ ਉਹ ਸੂਰਕੁਰੀ ਤੋਂ ਹੋਏ ਸੀ ਉਦੋਂ।
ਅੱਛਾ।
ਹਾਂਜੀ।
ਉਹ ਬਲਾਕ ਸੰਮਤੀ ਮੈਂਬਰ ਬਣੇ ਸੀ?
ਹਾਂਜੀ ਹਾਂਜੀ ਬਣੀ ਸੀ।
ਠੀਕ ਹੈ, ਉਦੋਂ ਕੋਟਕਪੂਰਾ ਬਲਾਕ ਹੁੰਦਾ ਸੀ?
ਹਾਂਜੀ, ਉਦੋਂ ਕੋਟਕਪੂਰਾ।
ਤੇ ਅੱਜ ਅ, ਲੱਗਦਾ ਕਿਤੇ ਨਾ ਕਿਤੇ, ਕੀ ਅਪੀਲ ਕਰਨਾ ਚਾਹੋਗੇ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਪੁਰਾਣੇ ਵਰਕਰਾਂ ਨੂੰ? ਅ, ਲੱਗਦਾ ਕਿਤੇ ਨਾ ਕਿਤੇ ਅੱਜ ਹੋਏਗਾ ਕਿ ਅਸੀਂ ਵੀ, ਸਾਡੀ ਵੀ ਪਾਰਟੀ ਜਿਹੜੀ ਹੈਗੀ ਹੈ ਹਲਕੇ ਦੇ ਵਿੱਚ ਇਸ ਟਾਈਮ ਜਾਗਦੀ ਹੈਗੀ?
ਫਿਲਹਾਲ ਜਾਗਦੀ ਹੈਗੀ, ਇਸੇ ਕਰਕੇ ਆਪਾਂ ਚੋਣ ਲੜਨ ਦਾ ਫੈਸਲਾ ਕੀਤਾ ਹੈ।
ਹੂੰ।
ਤੇ ਭੈਣ ਮਾਇਆਵਤੀ ਜੀ ਨੇ ਸਾਨੂੰ ਆਪਦੇ ਸਿੰਬਲ ਤੇ ਚੋਣ ਲੜਨ ਲਈ ਅ, ਸਿਰ ਤੇ ਹੱਥ ਰੱਖਿਆ ਸਾਡੇ ਤੇ ਉਹ ਉਹਦੇ ਤੇ ਸਾਰੇ ਵੋਟਰ ਸਾਰੇ ਉਤਰਨ ਦੀ ਕੋਸ਼ਿਸ਼ ਕਰਨਗੇ।
ਹੂੰ। ਹੂੰ। ਜਿਵੇਂ ਅ, ਪਾਰਟੀ ਅ, ਕਾਫੀ ਸਮੇਂ ਬਾਅਦ ਜਿਹੜੀ ਇਸ ਵਾਰ ਅ, ਸਿੰਬਲ ਤੇ ਚੋਣ ਲੜ ਰਹੀ ਹੈ, ਅ, ਲੱਗਦਾ ਨਾ ਕਿਤੇ ਕਿਤੇ ਪਾਰਟੀ ਦੇ ਰੁੱਸੇ ਹੋਏ ਜਿਹੜੇ ਮਤਲਬ ਵਰਕਰ ਹੈਗੇ ਆ ਜਾਂ ਲੀਡਰ ਹੈਗੇ ਆ, ਉਹ ਸਪੋਰਟ ਕਰਨਗੇ ਉੱਥੇ Chandbhan ਦੇ ਵਿੱਚ ਬਲਾਕ ਸੰਮਤੀ ਦੀ?
ਹਾਂਜੀ, ਸਾਰਿਆਂ ਦੇ ਫੋਨ ਆਉਣੇ ਵੀ ਸ਼ੁਰੂ ਹੋ ਗਏ ਹੈ ਵੀ ਅਸੀਂ ਤੁਹਾਡੇ ਨਾਲ ਡਟ ਕੇ ਖੜਾਂਗੇ, ਵੀ ਮਾਇਆ ਕੰਨੀਓ ਵੀ ਤੇ ਵੋਟ ਕੰਨੀਓ ਵੀ।
ਹੂੰ। ਹੂੰ।